ਦੋਆ ਪਰਮਾ ਵੱਲੋਂ ਜਿਹੜਾ ਅੰਦੋਲਨ ਚੱਲ ਰਿਹਾ ਉਹਦਾ ਅੱਜ 20ਵਾਂ ਦਿਨ ਹੈਗਾ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਚੱਲ ਰਿਹਾ ਇੱਕ ਬਾਰਡਰ ਹੋਰ ਖੋਲਣ ਦਾ ਫੈਸਲਾ ਕੀਤਾ ਉਹ ਵੀ ਚਲਾਵਾਂਗੇ ਇਹ ਸਾਰੇ ਬਾਰਡਰ ਚੱਲਣਗੇ ਸਰਕਾਰ ਆਪਦੇ ਏਜੰਟਾਂ ਰਹੀ ਪ੍ਰਚਾਰ ਕੰਮ ਤੇ ਲੱਗੀ ਹੋਈ ਆ ਇਹ ਮੋਰਚਾ ਘਟ ਰਿਹਾ ਮੋਰਚਾ ਵੱਧ ਰਿਹਾ ਆਏਗਾ ਔਰ ਇਹ ਤੀਜਾ ਬਾਰਡਰ ਕਿੱਦਾਂ ਚਲਾਉਣਗੇ ਪੂਰਾ ਜੋਰ ਲਗੜਿਆ ਪਰ ਇਹ ਚੱਲੂਗਾ ਜਿਹੜਾ ਕੱਲ ਸੁਨੀਲ ਜਾਖੜ ਜੀ ਦਾ ਬਿਆਨ ਆਇਆ ਦੇਖੋ ਉਹਨਾਂ ਕੇਂਦਰ ਸਰਕਾਰ ਨੇ ਪੰਜਾਬ ਦੇ ਰਾਹ ਕਿਉਂ ਬੰਦ ਕੀਤੇ ਇੱਕ ਸ਼ਬਦ ਨਹੀਂ ਬੋਲਿਆ 70000 ਅਰਧ ਸੈਨਿਕ ਫੋਰਸ ਹਰਿਆਣਾ ਵਿੱਚ ਕਿਉਂ ਲਾਏ ਗਏ ਉੱਤੇ ਇੱਕ ਸ਼ਬਦ ਨਹੀਂ ਲਾਇਆ ਪੰਜਾਬ ਦੀ ਟੈਰੀਟਰੀ ਚ ਵੜ ਕੇ ਜਿਵੇਂ 500 ਤੋਂ ਵੱਧ ਨੌਜਵਾਨ ਜ਼ਖਮੀ ਕੀਤੇ ਆ ਉਹਨਾਂ ਤੇ ਕੋਈ ਗੱਲ ਨਹੀਂ ਕੀਤੀ ਗਈ ਸੁਭਕਰਨ ਸਿੰਘ ਨੂੰ ਜਿਵੇਂ ਸ਼ਹੀਦ ਕੀਤਾ ਗਿਆ ਉਹਨਾਂ ਤੇ ਕੋਈ ਗੱਲ ਨਹੀਂ ਕੀਤੀ ਹੈਗੀ ਜਿਵੇਂ ਪਹਿਲੋ ਜਾਨੀ ਜੀ ਤੇ ਗਰੇਵਾਲ ਸਾਹਿਬ ਮੋਰਚਾ ਸਾਹਮਦੇ ਸੀ ਉਹਨੂੰ ਪੰਜਾਬ ਭਾਜਪਾ ਪ੍ਰਦੇਸ਼ ਅਧਿਐਕਸ਼ ਨੇ ਇਹ ਫੈਸਲਾ ਉਹਨ ਕੀਤਾ ਵੀ ਮੈਂ ਅੱਗੇ ਆ ਕੇ ਬੋਲਾਂ ਔਰ ਜਿਹੜੀ ਉਹ ਗੱਲ ਕਹਿ ਰਹੇ ਆ ਪੰਜਾਬ ਨਾਲੋਂ ਦੇਸ਼ ਨੂੰ ਦੇਸ਼ ਨਾਲੋਂ ਪੰਜਾਬ ਨੂੰ ਅੱਡ ਕਰ ਰਹੇ ਆ ਕਿ ਸਾਡਾ ਹੱਕ ਨਹੀਂ ਹੈਗਾ ਅਸੀਂ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾ ਕੇ ਆਪਣਾ ਅੰਦੋਲਨ ਕਰ ਸਕੀ ਉਹ ਕਹਿੰਦੇ ਆ ਵੀ ਇਹ ਇਹ ਨੌਜਵਾਨਾਂ ਨੂੰ 扑ੜਾ ਰਹੇ ਆ ਔਰ ਕਿਸਾਨ ਜਿਹੜੇ ਆਗੂਆਂ ਦਾ ਜਿਹੜਾ ਕੈਰੇਕਟਰ ਹੈ ਉਹ ਖਰਾਬ ਕਰਨ ਦੀ ਗੱਲ ਕੀਤੀ ਕਾਦੇ ਲਈ ਕੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਲੈਣਾ ਕਿਸੇ ਨੂੰ ਪੜਕਾਉਣਾ ਹੈਗਾ ਕਿਸਾਨ ਮੁੰਡੂਰ ਦਾ ਕਰਜ਼ਾ ਖਤਮ ਕਰਾਉਣਾ ਕਿਸੇ ਨੂੰ ਪੜਕਾਉਣਾ ਹੈਗਾ ਸੀ2 50% ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਕਿਸੇ ਨੂੰ ਪੜਕਾਉਣਾ ਹੈਗਾ ਤੁਸੀਂ ਬੋਲਿਆ ਵੀ ਸਰਕਾਰ ਆਪਣੇ ਪੱਧਰ ਤੇ ਫਸਲੀ ਬੀਮਾ ਯੋਜਨਾ ਸ਼ੁਰੂ ਕਰੇ ਇਹ ਮੰਗ ਕਰਨੀ ਚਾਹੀਦੀ ਇਹ ਤਾਂ ਮੰਗ ਸਾਡੀ ਮੁੱਖ ਮੰਗਾਂ ਚ ਹੋएगी ਤੁਹਾਨੂੰ ਵੈਸੇ ਨਹੀਂ ਪਤਾਗਾ ਸੋ ਜਾਖੜ ਜੀ ਦੀ ਆਤਮਾ ਕਿਤੇ ਜਾਗਦੀ ਹੈਗੀ ਆ ਤੇ ਪੰਜ ਪਤੋਂ استਿਫਾ ਦੇ ਕੇ ਬਾਅਦ ਤੁਸੀਂ ਕਹਿੰਦੇ ਜੇ ਸਾਰੇ ਕਹਿੰਦੇ ਕਿਹੜਾ ਕਿਸਾਨ ਸੰਗਠਨ ਨਹੀਂ ਕਹਿੰਦਾ ਵੀ 23 ਫਸਲਾਂ ਤੇ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਾ ਮਿਲੇ ਬਣਾ ਦਿਓ ਦਿੱਲੀ ਜਾ ਕੇ ਸੋ ਇਸ ਕਰਕੇ ਗੁੰਮਰਾਹ ਕਰਨਾ ਵੀ ਅਸੀਂ ਸਾਰੇ ਦੇਸ਼ ਦੀ ਮੰਗ ਚੁੱਕ ਰਹੇ ਸਾਰੇ ਦੇਸ਼ ਦੀ ਮੰਗ ਚੁੱਕਣਾ ਗਨਾਹ ਹੈਗਾ ਕਿਹੜੇ ਗਨਾਹ ਚ ਆਉਂਦਾ ਹੈਗਾ ਤਾਂ ਇਸ ਕਰਕੇ ਸਾਰੇ ਦੇਸ਼ ਦਾ ਮੁੱਦਾ ਸਾਂਝਾ ਹੈਗਾ ਤੁਹਾਡੀ ਸਰਕਾਰ ਡਬਲਿਊਟੀਓ ਤੋਂ ਬਾਹਰ ਆਵੇ ਖੇਤੀ ਸੈਕਟਰ ਨੂੰ ਬਾਹਰ ਕਰੇ ਔਰ ਮੈਂ ਨਹੀਂ ਕਹਿੰਦਾ ਜਾਖੜ ਸਾਹਿਬ ਪੰਜਾਬੀਆਂ ਨੂੰ ਗਮਰਾਹ ਕਰਨਾ ਮੋਦੀ ਸਰਕਾਰ ਨੂੰ ਬਚਾਉਣਾ ਔਰ ਜਿਹੜਾ ਉਹਦੇ ਮੱਥੇ ਤੇ ਕਲੰਕ ਲੱਗ ਗਿਆ ਉਹ ਤੁਹਾਡੇ ਕੋ ਧੋਆਂ ਵੀ ਤੁਲਿਆ ਨਹੀਂ ਜਾਣਾ ਚਾਹੀਦਾ ਜੇ ਸੱਚੇ ਹੋ ਤੇ ਕਿਸਾਨਾਂ ਵਾਲੇ ਪਾਸੇ ਤੁਹਾਨੂੰ ਖੜਨਾ ਚਾਹੀਦਾ ਧੰਨਵਾਦ